ਜੜੀ ਸਾਡੇ ਫਿਰੋਜ਼ਪੁਰ ਪੁਲਿਸ ਨੂੰ ਬਹੁਤ ਵਧੀਆ ਜੜੀ ਇੱਕ ਪ੍ਰਾਪਤੀ ਹੋਈ ਹੈ ਜਿਦੇ ਵਿੱਚ ਇੱਕ ਬੰਦੇ ਨੂੰ ਸਾਜਨ ਉਮਰ ਬਾਈਕਸਾਲ ਪੁੱਤਰ ਗਰਮੇਜ ਵਾਸੀ ਕੜਮਾ थाना ਬਮਦੋੜ ਇਹਨੂੰ ਗ੍ਰਿਫਤਾਰ ਕਰਕੇ ਇਹਦੇ ਪਾਸੋਂ ਦੋ ਪਿਸਟਲ ਇੱਕ ਪਿਸਟਲ 9mm ਵਿਦ ਮੈਗਜ਼ੀਨ ਇੱਕ ਮੈਗਜ਼ੀਨ ਇੱਕ ਪਿਸਟਲ 30 बोर ਦੋ ਮੈਗਜ਼ੀਨ ਸਮੇਤ ਦੋ ਕਾਰਤੂਸ ਜ਼ਿੰਦਾ ਇਹ ਬਰਾਮਦ ਕਰਨ ਦੀ ਸਫਲਤਾ ਹਾਸਲ ਹੋਈ ਹੈ ਇੱਕ ਗਲੌਕ ਪਿਸਟਲ ਹੈ ਤੇ ਇੱਕ ਜਿਹੜਾ ਮੈਨਾਂ ਮੈਂ ਪਿਸਟਲ ਹੈ ਇਹ ਜਿਹੜੇ ਉਹ ਬ੍ਰਿਟਾ ਹਾ ਦੂਸਰਾ ਬ੍ਰਿਟਾ ਪਿਸਟਲ ਬ੍ਰਿਟਾ ਕੰਪਨੀ ਤੇ ਇਹ ਇਸ ਤੋਂ ਇੱਕ ਨਾਈ ਦੀ ਦੁਕਾਨ ਇਹਦੀ ਹੈਗੀ ਹੈ ਬੰਦੇ ਦੀ ਸਾਜਨ ਦੀ ਤੇ ਇਸ ਦੇ ਨਾਲ ਜਿਹੜੀ ਪੁੱਛ ਗਈ ਇਸ ਦੌਰਾਨ ਹੋਰ ਵੀ ਪਤਾ ਲੱਗਿਆ ਵੀ ਇਸ ਦੇ ਨਾਲ ਸਾਥੀ ਵੀ ਇੱਕ ਉਹ ਇਸ ਸਮੇਂ ਫਰਾਰ ਹੈ ਤੇ ਉਹਨਾਂ ਸਾਨੂੰ ਟੀਮ ਜਿਹੜੇ ਪਿੱਛੇ ਲਾਈਆਂ ਹੋਈਆਂ ਅਸੀਂ ਜਲਦ ਉਹਨੂੰ ਫੜ ਲਾਂਗੇ ਸਰ ਜੀ ਕਿਸ ਤਰ੍ਹਾਂ ਕੀ ਵਾਦਾਤ ਨੂੰ ਇੰਜਾਮ ਦੇਣਾ ਸੀ ਤਾਂ ਕਿਸ ਇਹਦੀ ਪੁੱਛ ਗਈ ਚੱਲ ਰਹੀ ਹੈ ਜੀ ਤੇ ਇਹਨਾਂ ਨੂੰ ਪਿਸਟਲ ਜੇ ਇਹ ਨਜਾਇਜ਼ ਹਥਿਆਰ ਰੱਖੇ ਆ ਕੋਈ ਇਹਦੀ ਦੁਰਵਰਤੋਂ ਕਰਨ ਵਾਸਤੇ ਰੱਖੇ ਆ ਤੇ ਬਾਕੀ ਜਿਹੜੇ ਸਪੈਸੀਫਿਕ ਇਹਨਾਂ ਨੇ ਕੀ ਕਰਨਾ ਸੀ ਇਹਨਾਂ ਤੇ ਜਿਹੜਾ ਇੱਕ ਹੋਰ ਸਾਥੀ ਆ ਉਸ ਦੇ ਉੱਪਰ ਕਾਫੀ ਲੁੱਟਖੋਹ ਦੇ ਤੇ ਹੋਰ ਪਰਚੇ ਦਰਜ ਆ ਜਿਨੂੰ ਅਸੀਂ ਜਲਦ ਗ੍ਰਿਫਤਾਰ ਕਰਾਂਗੇ ਸਰ ਇਹਦੇ ਕੋਈ ਸਾਜਨ ਤੇ ਕੋਈ ਪਹਿਲਾਂ ਪੀਆ ਰਜਿਸਟਰ ਇਹਦੇ ਇਹਦੇ ਤੇ ਪਹਿਲਾਂ ਕੋਈ ਇਹਦੇ ਤੇ ਨਹੀਂ ਆ ਪਹਿਲਾਂ ਨਹੀਂ ਸਰ ਏਰੀਆ ਸਰਹਾਦੀ ਹੋਣ ਕਰਕੇ ਪਾਕਿਸਤਾਨ ਤੋਂ ਆਏ ਹੋਣਗੇ ਕਿੱਥੋਂ ਲਿਆਂਦੇ ਹੋਣਗੇ ਇਹ ਇਹ ਜਿਹੜੇ ਇਹ ਬਾਹਰ ਲਈ ਆ ਪਾਕਿਸਤਾਨ ਤੋਂ ਆਏ ਹੋਣੇ ਨਜਾਇਜ਼ ਹਥਿਆਰ ਹੈ ਤੇ ਇਹ ਸਾਡੀ ਉਹ ਤੋਂ ਪੁੱਛਗਿੱਛ ਚੱਲ ਰਹੀ ਹੈ ਜਿਹੜਾ ਦੂਸਰਾ ਸਾਥੀ ਹੈ ਉਸਨੇ ਉਹ ਉਸ ਨੂੰ ਜਾਦਾ ਇਸ ਸੰਬੰਧੀ ਜਿਹੜੇ ਪਤਾ ਹੈ ਤੇ ਉਹਦੀ ਜਦੋਂ ਉਸੇ ਅਰੈਸਟ ਕਰਾਂਗੇ ਉਸ ਦੀ ਪੁੱਛਗਿੱਛ ਤੋਂ ਹੋਰ ਗੱਲਾਂ ਸਾਹਮਣੇ ਆਉਣਗੀਆਂ ਇਹਨੇ ਜਿਹੜੀਆਂ ਦਸੀਆਂ ਉਹਦਾ ਸਾਥੀ ਨੂੰ ਅਸੀਂ ਨਾਮਜ਼ਦ ਕੀਤਾ ਹੋਇਆ ਤੇ ਉਸ ਨੂੰ ਜਲਦ ਅਸੀਂ ਗ੍ਰਿਫਤਾਰ ਕਰ ਲਈ ਨਾਈਜ਼ ਦੀ ਦੁਕਾਨ ਜਿਹੜੀ ਚਲਾਇਆ ਸੀ ਨਾਈਜ਼ ਦੀ ਦੁਕਾਨ ਦੇ ਵਿੱਚ ਹੀ ਰੱਖਿਆ ਹੋਇਆ ਸੀ ਖਾਸ ਗੱਲ ਤਾਂ ਕੀ ਮਨਸੂਬਾ ਕੀ ਸੀ ਸਰ ਇਸ ਨੂੰ ਜੇ ਬਾਅਦ ਦੇ ਵਿੱਚ ਜਿਹੜੀ ਇਹ ਉੱਥੇ ਨਾਈਜ਼ ਦੀ ਦੁਕਾਨ ਤੇ ਨਹੀਂ ਰੱਖਿਆ ਸੀ ਇਸ ਦੇ ਆਨ ਹਿਸ ਪਰਸਨ ਇਹਦੇ ਕੋਲੋਂ ਇਹਦੇ ਡੱਬੇ ਵਿੱਚ ਪਿਸਤੌਲ ਸੀਗੇ ਜਦੋਂ ਸ਼ੱਕ ਪੈਣ ਤੇ ਤਲਾਸ਼ੀ ਲਈ ਇਨਫੋਰਮੇਸ਼ਨ ਵੀ ਸੀ ਤੇ ਤਲਾਸ਼ੀ ਲੈਂਦੋਂ ਇਹ ਚੀਜ਼ਾਂ ਇਹ ਦੋਨੇ ਪਿਸਤੌਲ ਰਿਕਵਰ ਹੋਏ ਸਰ ਨੌਜਵਾਨ ਪੀੜ੍ਹੀ ਹੀ ਅਕਸਰ ਦੇਖਿਆ 19 ਸਾਲ 20 ਸਾਲ 22 ਸਾਲ 23 ਸਾਲ ਸਾਰੇ ਨੌਜਵਾਨਾਂ ਨੂੰ ਕੋਈ ਨਸ਼ੇ ਚ ਕੋਈ ਪਿਸਤੌਲ ਦੇ ਰੂਪਰ ਕਵਰ ਹੋ ਰਹੀ ਹੈ ਕੀ ਲੱਗਦਾ ਸਰ ਵੀ ਇਧਰੋਂ ਜਾ ਰਹੀ ਹੈ ਸਰਟੀਫਾਈਕਟ ਬਿਲਕੁਲ ਜੀ ਜਿਹੜਾ ਇਹ ਛੇਤੀ ਅਮੀਰ ਹੋਣ ਦੀ ਲਾਲਸਾ ਦੇ ਵਿੱਚ ਇਹ ਐਸਾ ਕੰਮ ਕਰੀ ਜਾਂਦੇ ਆ ਇਹਨਾਂ ਨੂੰ ਇਹ ਨਹੀਂ ਪਤਾ ਇਸ ਦੇ ਨਤੀਜੇ ਮਾੜੇ ਆ ਹੁਣ ਜੇਲ ਕੱਟਣੀ ਪਊਗੀ ਇਹਦੀ ਨੌਜਵਾਨੀ ਜੇਲ ਚਲੀ ਜਾਏਗੀ ਤੇ ਇਸ ਕਰਕੇ ਮੈਂ ਇਹੀ ਸਾਰਿਆਂ ਵਾਸਤੇ ਜਿਹੜੇ ਨੌਜਵਾਨਾਂ ਵਾਸਤੇ ਤੇ ਉਹਨਾਂ ਦੇ ਮਾਪੇ-ਬਾਪ ਵਾਸਤੇ ਹੀ ਮੈਸੇਜ ਹੈ ਵੀ ਆਪਣੇ ਬੱਚਿਆਂ ਦਾ ਧਿਆਨ ਰੱਖਣ ਜਿਹੜੀਆਂ ਜੜੀਆਂ ਇਲੀਗਲ ਗਤੀਵਿਧੀਆਂ ਆ ਉਹਦੇ ਵਿੱਚ ਇਹਨਾਂ ਨੂੰ ਨਾ ਸ਼ਮਾਰ ਕਰਨ ਦੇ ਥੈਂਕ ਯੂ ਥੈਂਕ ਯੂ